संगरूर पहुंचे आम आदमी पार्टी के वित्त मंत्री हरपाल सिंह चीमा का बड़ा बयान सामने आया है भाजपा ने पिछले दो साल से कोई काम नहीं किया है इसी को लेकर दूसरी पार्टियों से विधान विधायक और सांसद खरीद रही है उन्होंने भाजपा पर निशाना साधते हुए कहा कि हर साल दो करोड़ नौकरियां देंगे कहाँ गई नौकरियां अगर काम किया होता तो अपने वर्करों को मैदान में उतारते सुशील रिंकू और शीतल उमराल के पार्टी छोड़ने पर कहा यह लोग लोकतंत्र के कातिल हैं। हमने जी जान लगाकर इनको जितवाया अब लोग बता देंगे पंजाब में आम आदमी पार्टी की तेरह सीटें होंगी शीतल अग्रवाल अब भाजपा की गोद में बैठ भाजपा की बोली बोल रहा है उसी समय उसने खुद कहा था कि भाजपा मुझे खरीद रही है लोकसभा चोना का जरा जी फसा हुआ है किस तरह देख रहे हो किस तरह की नोटबंदी चल रही है ਅ ਜਿਹੜੇ ਵੈਲ ਨੇ ਜੀ ਬਾਕੀ ਉਹਨਾਂ ਦੇ ਉੱਪਰ ਵਿਚਾਰ ਟਿਕਟਾ ਹੋਲੇ ਬਿਲਕੁਲ 8 ਟਿਕਟਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ 8 ਕੈਂਡੀਡੇਟ ਜਿਹੜੇ ਲੱਗੇ ਉਹ ਚੋਣ ਮੈਦਾਨ ਚ ਉਤਾਰੇ ਨੇਗੇ ਬਿਲਕੁਲ ਪਾਰਟੀ ਪੂਰੀ ਤਰ੍ਹਾਂ ਤਿਆਰ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਜੀ ਸਾਡੇ ਕੌਮੀ ਕਨਵੀਨਰ ਦੀਆਂ ਨੀਤੀਆਂ ਨੂੰ ਲੈ ਕੇ ਲੋਕਾਂ ਦੇ ਘਰ ਘਰ ਜਾਵਾਂਗੇ 2 ਸਾਲ ਦੇ ਅੰਦਰ ਅਸੀਂ ਲਾ ਮਿਸਾਲ ਕੰਮ ਕੀਤੇ ਨੇ ਅਸੀਂ 5 ਗਰੰਟੀਆਂ ਜਿਹੜੀਆਂ 2020 ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਸੀ ਉਹਦੇ ਚ 4 ਗਰੰਟੀਆਂ ਅਸੀਂ ਪੂਰੀਆਂ ਕੀਤੀਆਂ ਨਗੀਆਂ ਸੋ ਬਿਲਕੁਲ ਅਸੀਂ ਇੱਕ ਇੱਕ ਚੀਜ਼ ਜਿਹੜਾ ਅਸੀਂ ਕੰਮ ਕੀਤਾ ਲੋਕਾਂ ਨੇ ਲੱਗਦਾ ਮੈਂ ਲੋਕ ਸਾਨੂੰ ਪਿਆਰ ਸਰਕਾਰ ਦੇਣਗੇ ਔਰ ਮੈਂ ਸਮਝਦਾ 13 0 ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਪ੍ਰਾਪਤ ਕਰੂਗੀ 13 ਸੀਟਾਂ ਜਿਹੜੀਆਂ ਲੱਗੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ ਚ ਪੈਣਗੀਆਂ ਜਿਸ ਤਰ੍ਹਾਂ ਸਰ ਜਲੰਧਰ ਤੋਂ ਰਿੰਕੂ ਜੀ ਨੇ ਜਿਹੜੇ ਜਦੋਂ ਤੁਹਾਡੇ ਕੋਲ ਹੋਰ ਜਿਹੜੇ ਬੀਜੇਪੀ ਚ ਸ਼ਾਮਲ ਹੋ ਰਹੇ ਨੇ ਇਸ ਤਰ੍ਹਾਂ ਦੇਖੋ ਆ ਦੇਖੋ ਉਹ ਲੋਕ ਨੇਗੇ ਜਿਹੜੇ ਮੈਂ ਸਮਝਦਾ ਲੋਕਤੰਤਰ ਤੇ ਕਾਤਲ ਨੇਗੇ ਉਹਨਾਂ ਨੇ ਜਦੋਂ ਪਹਿਲਾਂ ਆਏ ਸੀਗੇ ਅਸੀਂ ਜੀ ਜਾਨ ਲਾ ਕੇ ਉਹਨਾਂ ਨੂੰ ਜਿਤਾਇਆ ਸੀਗਾ ਪਾਰਟੀ ਦੇ ਨਾਲ ਅਸੀਂ ਪੂਰਾ ਡਟ ਕੇ ਜਿਹੜਾ ਨਾਲ ਸਾਥ ਦਿੱਤਾ ਸੀਗਾ ਸੋ ਅੱਜ ਉਹ ਦੂਜੀ ਪਾਰਟੀ ਚ ਗਏ ਨੇ ਮੈਂ ਸਮਝਦਾਗਾ ਬੀਜੇਪੀ ਜਿਹੜੀ ਆ ਭਾਰਤੀ ਜਨਤਾ ਪਾਰਟੀ ਆ ਇਸ ਸਮੇ ਉਹ ਖਰੀਦੋ ਫਰੋਕੋਚ ਲੱਗੀ ਹੋਈ ਆ ਉਹਨਾਂ ਨੇ 10 ਸਾਲ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਕੰਮ ਦੇਸ਼ ਦੇ ਅੰਦਰ ਨਹੀਂ ਕੀਤਾ ਇਹੀ ਕਾਰਨ ਆ ਕਿ ਅੱਜ ਉਹਨਾਂ ਨੂੰ ਦੂਜੀਆਂ ਪਾਰਟੀਆਂ ਦੇ ਵਿਧਾਇਕ ਖਰੀਦਨੇ ਪੈ ਰਹੇ ਨੇਗੇ ਦੂਜੀਆਂ ਪਾਰਟੀਆਂ ਦੇ ਐਮਪੀ ਖਰੀਦਨੇ ਪੈ ਰਹੇ ਨੇ ਜੇਕਰ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਉਹ ਆਪਣੇ ਵਰਕਰਾਂ ਨੂੰ ਟਿਕਟਾਂ ਦਿੰਦੇ ਦੂਜੀਆਂ ਪਾਰਟੀਆਂ ਨੂੰ ਕੰਟੈਕਟਾਂ ਦੇ ਰਹੇ ਨੇ ਸੋ ਇਹ ਮੈਂ ਸਮਝਦਾਗਾ ਕਿ ਬੀਜੇਪੀ ਜਿਹੜੀ ਆ ਉਹ ਅੱਜ ਖਰੀਦੋ ਫਰੋਕੋਚ ਇਤਨੀ ਹੋਈ ਆ ਡਿਫੈਕਸ਼ਨ ਕਰਵਾ ਦੇਸ਼ ਦੇ ਅੰਦਰ ਇੱਕ ਵੀ ਕੰਮ ਨਹੀਂ ਕੀਤਾ ਅੱਜ ਦੇਸ਼ ਦਾ ਕਿਸਾਨ ਪੰਜਾਬ ਦਾ ਕਿਸਾਨ ਦੇਸ਼ ਦਾ ਕਿਸਾਨ ਅੱਜ ਭਾਜਪਾ ਦੇ ਖਿਲਾਫ ਆ ਦੇਸ਼ ਦੇ ਲੋਕ ਵੀ ਭਾਜਪਾ ਦੇ ਖਿਲਾਫ ਨੇ ਕਿ ਭਾਜਪਾ ਕੀ ਕਹਿੰਦੀ ਸੀ ਕਿ 2 ਕਰੋੜ ਨੌਕਰੀਆਂ ਹਮੇਸ਼ਾ ਹਰ ਇੱਕ ਸਾਲ ਭਾਰਤੀਆਂ ਨੂੰ ਮਿਲਣਗੀਆਂ ਭਾਜਪਾ ਬੁਰੀ ਤਰ੍ਹਾਂ ਫੇਲ ਹੋਈ ਜਾ ਕਿਸਾਨ ਦੀਆਂ ਆਵਾਜ਼ਾਂ ਦੁਗੜੀ ਕਰਦਾ ਕਿ ਪਰਲੇਕ ਕਿ ਕਿਸਾਨ ਧਰਨੇ ਲਾ ਰਿਹਾ ਹੈ ਸੋ ਇਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਕੰਮ ਗਰਾਊਂਡ ਤੇ ਨਹੀਂ ਕੀਤਾ ਇਹੀ ਕਾਰਨ ਹੈ ਕਿ ਅੱਜ ਉਹ ਡਿਫੈਕਸ਼ਨ ਕਰਵਾ ਰਹੀ ਹੈ ਦੂਜੀਆਂ ਪਾਰਟੀਆਂ ਨੂੰ ਤੋੜਨ ਦੀ ਯਤਨ ਕਰ ਰਹੀ ਹੈ ਤੁਹਾਡੇ ਇੰਦੇ ਦਾ ਇਛੇ ਜੀ ਸ਼ਕਲੂ ਰਾਉ ਕੋਲ ਜ਼임ਦ ਜਾਨ ਮੁੱਚ ਕੇ ਜਿਹੜਾ ਸਾਡੇ ਕੋਲ ਜਿਹੜੇ ਲੀਟਰ ਸੀ ਉਹ ਕਾਨਫਰੰਸ ਕਰਵਾ ਰਹੇ ਨੇ বিজেপি ਦੇ ਖਲਾਫ ਦੇਖੋ ਜਦੋਂ ਸਾਡੀ ਪਾਰਟੀ ਸੀਗੇ ਉਦੋਂ ਕਹਿ ਰਹੇ ਸੀਗੇ ਠੀਕਾ ਤੇ ਅੱਜ ਉਹ ਉਹਨਾਂ ਨੇ ਨੇਚਰਲ ਆ ਕੇ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਣੀ ਆ ਜੋ ਸਕ੍ਰਿਪਟ ਭਾਰਤੀ ਜਨਤਾ ਪਾਰਟੀ ਤਿਆਰ ਕਰਦੀ ਆ ਜੋ ਪਲੋਟ ਤਿਆਰ ਕਰਦੀ ਆ ਉਹਦੇ ਤੇ ਬੋਲਣਾਗਾ ਸੋ ਜੋ ਕੁਛ ਮਰਜ਼ੀ ਬੋਲੀ ਜਾਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਗਾ ਸੋ ਅਸੀਂ ਮੈਂ ਸਾਬਦਾਗਾ ਬਿਲਕੁਲ ਡਟ ਕੇ ਇਲੈਕਸ਼ਨ ਲੜ ਰਹੇ ਹਾਂਗੇ ਔਰ ਪੂਰਨ ਬਹੁਮਤ ਨਾਲ ਅਸੀਂ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਾਂਗੇ ਕਿਉਂਕਿ ਸਾਡੇ ਕੋਲ ਬਹੁਤ ਸਾਰੀਆਂ ਚਿੱਠੀਆਂ ਬਹੁਤ ਸਾਰੇ ਪੱਤਰ ਇਸ ਤਰ੍ਹਾਂ ਜਿੰਨੇ ਮਾਰਤੀ ਕਲਾਸੇ ਕਰ ਲੈਣ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਕਿਸ ਤਰ੍ਹਾਂ ਦੇ ਉਹ ਕੈਰੇਕਟਰ ਦੇ مالک ਨੇਗੇ ਪਰ ਮੈਂ ਇਹਨਾਂ ਜ਼ਰੂਰ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੂਜੀਆਂ ਪਾਰਟੀਆਂ ਨੂੰ ਤੋੜਨ ਦੇ ਯਤਨ ਕਰ ਰਹੀ ਆ ਦੇਸ਼ ਦੇ ਲੋਕ ਝਟਨੇਗੇ ਉਹ ਬਿਲਕੁਲ برداشت ਨਹੀਂ ਕਰਨਗੇ ਦੇਸ਼ ਦੇ ਲੋਕ ਝਟਨੇਗੇ ਮੂੰਹ ਤੋੜ ਜਵਾਬ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਦੇਣਗੇ